ਇਹ ਇੱਕ ਨਵੀਂ ਕਿਸਮ ਦਾ ਸੈਟਅਪ ਕੀਤਾ, ਉਹਦੇ 'ਚ ਵੀ ਦੋ ਸੌ ਸੈਂਤੀ ਹੋਰ ਖੋਲ੍ਹ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਪਿੰਡਾਂ ਵਿੱਚ ਖੋਲ੍ਹਣਗੇ, ਪਿੰਡ ਕਲੀਨਿਕ ਖੋਲ੍ਹਣਗੇ, ਹੋਰ ਸਿੰਪਲੀਫਾਈ ਕਰਤਾ ਉਹਨੂੰ, ਮਤਲਬ ਉਹਦਾ ਇੱਕ ਡਿਫਰੈਂਟ ਮੋਡ ਦੇ ਵਿੱਚ ਲੈ ਕੇ ਆ ਰਹੇ ਹਾਂ, ਜਿਹਦੇ ਨਾਲ ਆਪਾਂ ਸਾਰੇ ਪਿੰਡਾਂ ਤੱਕ, ਜਿਹਦੀ ਵੀ ਪੋਪੂਲੇਸ਼ਨ ਇੱਕ ਹਜ਼ਾਰ ਤੋਂ ਵੱਧ ਆ, ਉਹਨਾਂ ਦੇ ਉਹਨਾਂ ਦੇ ਪਿੰਡ ਵਿੱਚ ਪਿੰਡ ਕਲੀਨਿਕ ਬਣੇਗਾ ਉਹਨਾਂ ਦੇ। ਹੁਣ ਖਾਲੀ ਇਹ ਨਹੀਂ ਕਿ ਅਗਲੇ ਨੂੰ ਨਸ਼ਾ ਛੁਡਾ ਦਿੱਤਾ, ਇਹ ਤਾਂ ਬਹੁਤ ਦੇਰ ਤੋਂ ਕਰਦੇ ਸੀ ਆਪਾਂ, ਕੋਸ਼ਿਸ਼ ਕਰਦੇ ਸੀ। ਮੈਂ ਉਹਦੇ ਬਾਰੇ ਗੱਲ ਕਰਾਂਗਾ ਡਿਟੇਲ ਦੇ ਵਿੱਚ ਵੀ ਤੁਹਾਡਾ ਇਹਦੇ 'ਚ ਕੀ ਰੋਲ ਹੈ। ਅੱਛੀ ਐਜੂਕੇਸ਼ਨ ਦੇ ਰਹੇ ਆ ਲੋਕਾਂ ਨੂੰ, ਬੀਮਾ ਦੇ ਰਹੇ ਆ ਜਿਹੜਾ ਦਸ ਦਸ ਲੱਖ ਦਾ, ਤਾਂ ਕਿ ਜੇ ਪੰਜਾਬ ਸਰਕਾਰ ਬਾਰਾਂ ਸੌ ਕਰੋੜ ਰੁਪਈਆ ਖਰਚ ਕਰੇਗੀ, ਜੇ ਉਹ ਵਾਲੀ ਸਰਵਿਸ ਲੋਕ ਖਰੀਦਣਗੇ, ਜੇ ਤੁਸੀਂ ਇੰਸ਼ੋਰੈਂਸ ਆਪ ਖਰੀਦੋਗੇ ਜਿਹੜੀ ਕਿ ਤੁਹਾਨੂੰ ਵੀ ਮਿਲੇਗੀ ਸਾਰਿਆਂ ਨੂੰ, ਤਾਂ ਤੁਹਾਨੂੰ ਜਿੰਨੇ ਵਿੱਚ ਸਰਕਾਰ ਖਰੀਦਦੀ ਹੈ, ਜੇ ਸਰਕਾਰ ਬਾਰਾਂ ਸੌ ਕਰੋੜ ਖਰੀਦ ਰਹੀ ਹੈ ਤਾਂ ਤੁਹਾਨੂੰ ਚਾਲੀ ਹਜ਼ਾਰ ਕਰੋੜ 'ਚ ਮਿਲੇਗੀ ਉਹ, ਕਿਉਂਕਿ ਸਰਕਾਰ ਨੇ ਤਿੰਨ ਕਰੋੜ ਵਾਸਤੇ ਖਰੀਦਣੀ ਹੈ, ਤੁਸੀਂ ਇੱਕ ਬੰਦੇ ਵਾਸਤੇ ਜਾਂ ਇੱਕ ਪਰਿਵਾਰ ਵਾਸਤੇ ਖਰੀਦੋਗੇ, ਬਹੁਤ ਮਹਿੰਗੀ ਪੈਂਦੀ ਹੈ, ਤਿੰਨ ਜਾਂ ਚਾਰ ਗੁਣਾ ਪੈਂਦੀ ਹੈ, ਉਹਨੂੰ ਚਾਰ ਗੁਣਾ ਕਰ ਲਓ ਤੁਸੀਂ ਮੰਨ ਲਓ ਨਾ। ਸੋ ਇਹ ਇੰਨੇ ਪੈਸੇ ਪੰਜਾਬ ਦੇ ਲੋਕਾਂ ਦੇ ਬਚਣਗੇ। ਜੇ ਪੰਜਾਬ ਸਰਕਾਰ ਨੇ ਟੋਲ ਪਲਾਜ਼ਾ ਬੰਦ ਕੀਤੇ ਆ ਤਾਂ ਲੋ ਰੋਜ਼ ਜਿਹੜਾ ਹੈਗਾ ਉਹ ਸੱਠ ਸੱਤਰ ਲੱਖ ਰੁਪਇਆ ਪੰਜਾਬ ਦੇ ਲੋਕਾਂ ਦਾ ਬਚ ਰਿਹਾ ਨਾ ਜੀ। ਤਾਂ ਉਹ ਕਿਤੇ ਹੋਰ ਚੰਗੇ ਵਾਸਤੇ, ਬੱਚਿਆਂ ਲਈ ਚੰਗੀ ਖੁਰਾਕ, ਚੰਗੀ ਵਿੱਦਿਆ, ਚੰਗੇ ਕੱਪੜੇ, ਕੋਈ ਘਰ ਦੀ ਕੋਈ ਜ਼ਰੂਰੀ ਚੀਜ਼ ਖਰੀਦਣਗੇ, ਉਹਦੇ ਵਾਸਤੇ ਵਰਤਣਗੇ।